ਲਓ ਜੀ ਕਿਸਾਨ ਵੀਰੋ, ਆਪਾਂ ਅੱਜ ਪਹੁੰਚ ਗਏ ਹਾਂ kotkapura ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਹੈਗੀ ਆ ਅੱਜ ਜੀ 11 ਸਤੰਬਰ 2025 ਤੇ ਟਰਾਲੀਆਂ ਆਈਆਂ 6 ਤੇ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ। 7 ਵੱਜ ਗਏ ਜੀ ਪੂਰੇ ਤੇ ਪਹਿਲੀ ਟਰਾਲੀ ਤੇ ਸ਼ੁਰੂ ਹੋ ਗਈ ਹੈ ਬੋਲੀ।
ਉਹ ਬਾਈ ਜੀ ਦੀ
ਹੁਣ ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਬਈ। ਆ 300, 5, 10, 15, 20, 25, 30, 35, 350, 55, 355, 60, 65, 70, 75, 80, 85, 90, 95, 395, 400, 5, 10, 15, 20, 25, 30, 30 ਰੁਪਏ, 35, 40, 440, 45, 450,
400 ਕਰ ਦੇ, 10 ਕਰ, 20 ਕਰ, 30 ਕਰ, 40 ਕਰ, ਕਰਦੇ ਸਾਡੇ
ਤੇ
450 ਬੋਲਣਾ ਬਾਈ ਕਿ ਨਾ? 450 ਬਈ।
ਲਓ ਜੀ, ਪਹਿਲੀ ਟਰਾਲੀ ਜਿਹੜੀ ਉਹ ਲੱਗ ਗਈ, 450 ਰੁਪਏ ਰੇਟ ਆ ਸ਼ੁਰੂ ਹੋ ਗਿਆ ਜੀ ਪਹਿਲੀ ਟਰਾਲੀ ਤੋਂ। ਕੱਲ੍ਹ ਵੀ ਜਿਹੜਾ ਰੇਟ ਸੀਗਾ ਜੀ 400 ਤੋਂ ਪਲੱਸ ਹੀ ਸੀਗਾ। ਤੇ ਨਗ ਰਹਿ ਗਏ ਜੀ 5 ਹੋਰ। ਟੋਟਲ ਟਰਾਲੀਆਂ ਆਈਆਂ ਜੀ ਅੱਜ 6 ਤੇ ਪਹਿਲੀ ਟਰਾਲੀ ਲੱਗੀ 450 ਰੁਪਿਆ ਲੱਗ ਗਿਆ। ਤੂੜੀ ਬਹੁਤ ਵਧੀਆ, ਅੰਦਰ ਦੀ ਤੂੜੀ ਸਾਫ਼ ਜਿਹੜੀ। ਤੇ ਆ ਦੂਸਰੀ ਟਰਾਲੀ ਦੇਖਦੇ ਆ, ਸਾਹਮਣੇ ਦੇਖੋ ਜੀ ਖੜੀਆਂ ਟਰਾਲੀਆਂ।
ਹਾਂ ਹਾਂ, ਕੱਲ ਹੀ ਅੰਦਰ ਦੀ ਤੂੜੀ ਬੋਲੋ ਜੀ। 300, 300, 300, 5 ਕਿੰਨੇ ਕਿੰਨੇ ਜਾਏਗਾ ਬਾਈ? 500 ਰੁਪਇਆ ਜਾਊਗਾ। 305, 10, 15, 20, 25, 55, 60, 65, 70, 75, 80, 85, 90, 400, 5, 10, 15, 20, 25, 450, 55, 60, 65, 70, 470 ਬੋਲਾਂਗੇ ਨਾ?
400 ਕਰ ਦੂੰ,
470 ਵੀ ਹੈ ਬਈ।
ਲਓ ਜੀ, ਦੂਜੀ ਟਰਾਲੀ ਲੱਗੀ 400 ਤੇ 70 ਰੁਪਏ। ਇਹ ਟਰਾਲੀ 20 ਰੁਪਏ ਵੱਧ ਗਈ ਪਹਿਲੀ ਟਰਾਲੀ ਨਾਲੋਂ। ਪਹਿਲੀ ਲੱਗੀ 450 ਤੇ ਦੂਸਰੀ ਟਰਾਲੀ ਲੱਗੀ 400 ਤੇ 70 ਰੁਪਏ। ਆ ਪਹਿਲੀ ਟਰਾਲੀ ਜਿਹੜੀ ਚੱਲ ਗਈ ਤੇ ਦੂਸਰੀ ਟਰਾਲੀ ਲੱਗ ਗਈ 470 ਰੁਪਏ ਜੀ। ਤੇ ਟਰਾਲੀਆਂ ਰਹਿ ਗਈਆਂ ਤਿੰਨ ਹੋਰ ਤੇ ਇਹ ਦੇਖਦੇ ਹਾਂ ਕਿੱਥੋਂ ਤੱਕ ਜਾਂਦੀਆਂ। ਰੇਟ ਜਿਹੜਾ ਤਕਰੀਬਨ ਬਈ 400 ਤੋਂ ਪਲੱਸ ਹੀ ਹੈ।
ਬੋਲ ਬੋਲ।
ਆ ਬੋਲੋ ਬਈ, ਅੰਦਰ ਦੀ ਹੈ। 405, 405, 10 ਬੋਲੀ ਚੱਲ, 15, 20, 25, 30, 35, 40, 45, 450, 55, 455 ਬੋਲਾਂਗੇ ਨਾ। 455 ਰੁਪਏ ਬਈ।
ਲਓ ਜੀ, ਇਹ ਵੀ ਲੱਗ ਗਈ 400 ਤੇ 55 ਰੁਪਏ ਲੱਗ ਗਈ। ਰੇਟ ਜਿਹੜਾ ਤਕਰੀਬਨ ਬਈ 450 ਤੋਂ ਪਲੱਸ ਆ। ਹਜੇ ਤੱਕ ਜਿਹੜਾ ਟੌਪ ਰੇਟ ਆ ਹੋ ਗਿਆ ਜੀ 470 ਰੁਪਏ ਜੀ। ਤੇ ਤਿੰਨ ਨਗ ਜਿਹੜੇ ਹੋਰ ਰਹਿ ਗਏ ਜੀ, ਤੇ ਇਹ ਤਿੰਨ ਨਗ ਜੀ ਦੇਖਦੇ ਆ। ਗਾਹਕ ਅੱਜ ਬਹੁਤ ਜ਼ਿਆਦੇ ਆ। ਦੇਖੋ ਇੱਧਰ ਕਿੰਨੇ ਗਾਹਕ, ਸਾਰੇ ਗਾਹਕ ਆ।
ਅੰਦਰ ਦੀ ਤੂੜੀ ਬੋਲੋ ਬਾਈ। 350, 350,
55।
55, 60, 65, 400, 5 ਹੈ, 10, 15, 20, 25, 30, 35, 450, 55, 455 ਬੋਲਾਂਗੇ ਨਾ।
ਲਓ ਜੀ, ਇਹ ਵੀ ਲੱਗ ਗਈ 455। ਦੋ ਲੱਗ ਗਈਆਂ ਬਈ ਟਰਾਲੀਆਂ 455 55 ਰੁਪਏ, ਤੇ ਆਹ ਦੋ ਟਰਾਲੀਆਂ ਰਹਿ ਗਈਆਂ ਜੀ। ਤੇ ਆ ਤੁਸੀਂ ਗਾਹਕ ਤੁਸੀਂ ਸਹੀ ਦੇਖ ਸਕਦੇ ਜੀ। ਤੇ ਆਪਾਂ ਇਸ ਟਾਈਮ ਖੜੇ ਜੀ kotkapura ਮੰਡੀ ਦੇ ਵਿੱਚ, ਤੇ ਸਮਾਂ ਜਿਹੜਾ ਸਵੇਰ ਦਾ 7:05 ਹੋ ਗਏ ਜੀ। 7 ਵਜੇ ਜਿਹੜੀ ਪੂਰੇ ਬੋਲੀ ਸ਼ੁਰੂ ਹੁੰਦੀ ਹੈ ਜੀ।
ਆ ਬੱਬੂ ਹਾਂਜੀ, 300, 5, 350, 55, 60, 65, 70, 75, 80, 85, 400, 5, 10, 15, 20, 25, 30, 35, 450, ਦੋ ਬੋਲੀਆਂ, 55, 60, 65, 70, 75, 80, 85, 90, 95, 500 ਬੋਲਾ, 5, 505 ਬੋਲਦਾ ਕੋਈ?
300, 350, 400, 450।
505 ਰੁਪਏ ਬਈ।
ਲਓ ਜੀ, ਹੁਣ ਤੱਕ ਦਾ ਜਿਹੜਾ ਸਿਰਾ ਰੇਟ ਰਿਹਾ ਜੀ ਉਹ ਹੈਗਾ ਜੀ 500 ਤੇ 5 ਰੁਪਏ ਲੱਗ ਗਿਆ ਜੀ। ਸਿਰਾ ਰੇਟ ਅੱਜ ਦਾ ਜਿਹੜਾ 500 ਤੋਂ ਤੂੜੀ ਪਾਰ ਹੋ ਗਈ ਜੀ kotkapura ਮੰਡੀ ਦੇ ਵਿੱਚ।